ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਨੂੰ ਛੱਡ ਕੇ ਕਾਂਗਰਸ ਪਾਰਟੀ ਤੇ aam aadmi party ਦਾ ਚੰਡੀਗੜ੍ਹ, ਹਰਿਆਣਾ, ਦਿੱਲੀ ਸਮੇਤ ਕਈ ਹੋਰ ਸੂਬਿਆਂ ਦੇ ਵਿੱਚ ਵੀ ਗੱਠਜੋੜ ਹੋ ਚੁੱਕਾ ਹੈ ਤੇ ਚੰਡੀਗੜ੍ਹ ਤੋਂ ਇੱਕ ਅਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ ਜਿਹੜੀ ਤਸਵੀਰ ਚਰਚਾ ਦਾ ਕਾਰਨ ਬਣ ਚੁੱਕੀ ਹੈ। ਅਸਲ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ, ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਗੱਠਜੋੜ ਦੇ ਉਮੀਦਵਾਰ। ਨਾਮਜ਼ਦਗੀ ਪੱਤਰ ਦੇ ਆਖਰੀ ਦਿਨ ਅੱਜ ਮਨੀਸ਼ ਤਿਵਾੜੀ ਹੋਣੀ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਚੁੱਕੇ ਨੇ। ਇੱਕ ਰੋਡ ਸ਼ੋਅ ਦੀ ਬਜਾਏ ਇੱਕ ਸਿੰਪਲ ਉਹਨਾਂ ਨੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਰਾਹ ਚੁਣਿਆ। ਹਾਲਾਂਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੰਜੇ ਟੰਡਨ ਵੱਲੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਰੋਡ ਸ਼ੋਅ ਦੇ ਜ਼ਰੀਏ ਇੱਕ ਸ਼ਕਤੀ ਪ੍ਰਦਰਸ਼ਨ ਕਰਨ ਦਾ ਉਹਨਾਂ ਨੇ ਮੌਕਾ ਲਿਆ ਸੀ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ, ਸ਼ਾਇਦ ਉਹਨਾਂ ਸਵਾਲਾਂ ਤੋਂ ਸਬਕ ਲਿਆ ਕਾਂਗਰਸ ਪਾਰਟੀ ਦੇ ਉਮੀਦਵਾਰ ਮਨੀਸ਼ ਤਿਵਾੜੀ। ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਅਤੇ aam aadmi party ਦਾ ਗੱਠਜੋੜ ਹੈ। ਗੱਠਜੋੜ ਦੇ ਉਮੀਦਵਾਰ ਨੇ ਮਨੀਸ਼ ਤਿਵਾੜੀ ਤੇ ਮਨੀਸ਼ ਤਿਵਾੜੀ ਜਦੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨਗੇ, ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਅਤੇ ਰਿਟਰਨਿੰਗ ਅਫਸਰ ਵਿਨੇ ਪ੍ਰਤਾਪ ਸਿੰਘ ਕੋਲ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਤੇ ਗਲ ਦੇ ਵਿੱਚ ਉਹਨਾਂ ਨੇ ਗੱਠਜੋੜ ਦਾ ਸਾਫਾ ਜਾਂ ਪਰਨਾ ਪਾਇਆ ਹੋਇਆ ਸੀ, ਇੱਕ ਪਾਸੇ ਕਾਂਗਰਸ ਪਾਰਟੀ ਦਾ ਤੇ ਦੂਜੇ ਪਾਸੇ aam aadmi party ਦਾ। ਦੋਨਾਂ ਪਰਨਿਆਂ ਨੂੰ ਗੱਠਾਂ ਦੇ ਕੇ, ਗੰਢਾਂ ਦੇ ਕੇ ਉਹਨਾਂ ਨੇ ਆਪਣੇ ਗਲ ਵਿੱਚ ਪਾਇਆ ਸੀ। ਹਾਲਾਂਕਿ ਹੋ ਸਕਦਾ ਕਿ ਇਸ ਤੇ ਵੀ ਇਤਰਾਜ਼ ਹੋ ਸਕਦਾ, ਲੇਕਿਨ ਮਨੀਸ਼ ਤਿਵਾੜੀ ਹੁਣ ਇੱਕ ਸੁਲਝੇ ਹੋਏ ਨੇਤਾ, ਵਕੀਲ ਨੇ, ਸੈਂਟਰ ਦੇ ਵਿੱਚ ਵਜ਼ੀਰ ਰਹਿ ਚੁੱਕੇ ਨੇ। ਲੇਕਿਨ ਜਿਹੜੀ ਚਰਚਾ ਦਾ ਵਿਸ਼ਾ ਉਹ ਹੈ, ਉਹਨਾਂ ਨੇ ਗੱਠਜੋੜ ਨੂੰ ਪਹਿਲ ਦਿੱਤੀ ਆ। aam aadmi party ਤੇ ਕਾਂਗਰਸ ਪਾਰਟੀ ਦਾ ਗੱਠਜੋੜ ਇਸ ਸ਼ਰਤ ਤੇ ਹੋਇਆ ਸੀ ਕਿ ਜਦੋਂ ਚੰਡੀਗੜ੍ਹ ਦੇ ਮੇਅਰ ਚੁਣੇ ਗਏ ਨੇ ਤੇ ਉਦੋਂ ਕਾਂਗਰਸ ਪਾਰਟੀ ਨੇ aam aadmi party ਨੂੰ ਮਦਦ ਕੀਤੀ ਸੀ, ਜਿਸ ਦੇ ਬਦੌਲਤ ਚੰਡੀਗੜ੍ਹ ਦੇ ਦਿੱਲੀ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਵੀ aam aadmi party ਦਾ ਮੇਅਰ ਬਣਿਆ। ਹਾਲਾਂਕਿ ਮੇਅਰ ਬਣਨ ਵਾਸਤੇ ਕਾਂਗਰਸ ਪਾਰਟੀ ਤੇ aam aadmi party ਨੂੰ ਬੜੇ ਤਰ੍ਹਾਂ ਦੇ ਪਾਪੜ ਵੇਲਣੇ ਪਏ, ਕਈ ਤਰ੍ਹਾਂ ਦੀਆਂ ਕਾਨੂੰਨੀ ਲੜਾਈਆਂ ਲੜਨੀਆਂ ਪਈਆਂ। ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਉਣਾ ਪਿਆ ਤੇ ਉੱਥੇ ਜਿਸ ਤੋਂ ਬਾਅਦ ਕੇਸ ਜੋ ਪਟੀਸ਼ਨ ਪਾਈ ਗਿਆ ਸੁਪਰੀਮ ਕੋਰਟ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਦੇ ਉਸ ਸਮੇਂ ਦੇ ਰਿਟਰਨਿੰਗ ਅਫਸਰ ਲੋਕ ਨਗਰ ਨਿਗਮ ਦੀਆਂ ਚੋਣਾਂ ਲੈ ਕੇ ਜਿਵੇਂ ਉਹਨਾਂ ਨੂੰ ਸਬਕ ਸਿਖਾਇਆ ਸੀ, ਉਸ ਤੋਂ ਬਾਅਦ ਕਾਫੀ ਚਰਚਾ ਦਾ ਵਿਸ਼ਾ ਬਣੇ। ਇੱਥੋਂ ਤੱਕ ਕਿ ਸੁਪਰੀਮ ਕੋਰਟ ਦੇ Chief Justice of India D Y Chandrachud ਸਾਹਿਬ ਵੱਲੋਂ ਜੋ ਆਪਣੇ ਆਰਡਰ ਪਾਸ ਕੀਤੇ ਗਏ ਸੀ, ਉਹਦੇ 'ਚ ਕਾਫੀ ਰਿਟਰਨਿੰਗ ਅਫਸਰ ਦੀ ਲਾਪਤ ਕੀਤੀ ਗਈ ਸੀ। ਹਾਲਾਂਕਿ ਜਿਹੜੇ ਉਸ ਸਮੇਂ ਰਿਟਰਨਿੰਗ ਅਫਸਰ ਭਾਰਤੀ ਜਨਤਾ ਪਾਰਟੀ ਦੇ ਮਿਨੋਰਟੀ ਸੈੱਲ ਦੇ ਵੱਡੇ ਚਿਹਰੇ ਵੀ ਸੀ, ਉਹਨਾਂ ਨੂੰ ਰਿਟਰਨਿੰਗ ਅਫਸਰ ਬਣਾਇਆ ਗਿਆ ਅਨਿਲ ਮਸੀਹ ਉਹਨਾਂ ਨੂੰ। ਬਾਅਦ ਚ ਅਨਿਲ ਮਸੀਹ ਉਹਨਾਂ ਨੂੰ ਤਲਬ ਕੀਤਾ ਗਿਆ, ਉੱਥੇ ਮਾਫੀ ਮੰਗਣੀ ਪਈ। ਉਹ ਗੱਠਜੋੜ ਕਾਰਨ ਹੀ ਚੰਡੀਗੜ੍ਹ ਦੇ ਵਿੱਚ aam aadmi party ਦਾ ਮੇਅਰ ਬਣਿਆ ਤੇ ਟਿਕਟ ਕਾਂਗਰਸ ਪਾਰਟੀ ਨੂੰ ਮਿਲੀ ਤੇ ਜਿਸ ਦੇ ਚੱਲਦੇ ਅੱਜ ਮਨੀਸ਼ ਤਿਵਾੜੀ ਹੋਣੀ ਉਹਨਾਂ ਨੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ। ਮਨੀਸ਼ ਤਿਵਾੜੀ ਹੋਣੀ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ, ਪਹਿਲਾਂ ਲੁਧਿਆਣੇ ਤੋਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਉਸ ਤੋਂ ਬਾਅਦ 2019 ਦੀਆਂ ਲੋਕ ਸਭਾ ਚੋਣਾਂ ਹੁੰਦੀਆਂ ਨੇ, ਲੁਧਿਆਣੇ ਉਹ ਟਿਕਟ ਨਹੀਂ ਲੜਦੇ ਤੇ ਉਦੋਂ ਉਹ ਆ ਕੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਬਣਦੇ ਨੇ। ਉਸ ਸਮੇਂ ਸੂਬੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਔਰ ਮਨੀਸ਼ ਤਿਵਾੜੀ ਸਮੇਤ ਕਾਂਗਰਸ ਪਾਰਟੀ ਦੇ 8 ਜਾਣੇ ਮੈਂਬਰ ਪਾਰਲੀਮੈਂਟ ਬਣੇ ਸੀ, ਜਿਨ੍ਹਾਂ ਵਿੱਚੋਂ ਇੱਕ ਮਨੀਸ਼ ਤਿਵਾੜੀ ਸੀ। ਵੱਡੇ ਫਰਕ ਦੇ ਨਾਲ ਮਨੀਸ਼ ਤਿਵਾੜੀ ਹੋਣਾ ਨੇ ਅਨੰਦਪੁਰ ਸਾਹਿਬ ਤੋਂ ਚੋਣ ਜਿੱਤੀ ਸੀ। ਉਸ ਤੋਂ ਬਾਅਦ ਇਸ ਵਾਰ ਉਹਨਾਂ ਨੇ ਨਾ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦਾ ਮਨ ਬਣਾਇਆ ਤੇ ਨਾ ਹੀ ਲੁਧਿਆਣਾ ਤੋਂ। ਇਸ ਕਰਕੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਹਮੇਸ਼ਾ ਹੀ ਮਨੀਸ਼ ਤਿਵਾੜੀ ਦਾ ਦਿਲ ਧੜਕਦਾ ਰਿਹਾ, ਕਿਉਂਕਿ ਉਹਨਾਂ ਦੀ ਇੱਥੇ ਮਾਤਾ ਡਾਕਟਰ ਨੇ, ਪਿਤਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ, ਪੰਜਾਬੀ ਦੇ ਮਦਈ ਰਹੇ ਨੇ। ਉਹਨਾਂ ਦਾ ਜਦੋਂ ਪੰਜਾਬ ਦੇ ਵਿੱਚ ਮਾੜਾ ਮਾਹੌਲ ਸੀ ਤੇ ਖਾੜਕੂ ਵੱਲੋਂ ਉਹਨਾਂ ਦੇ ਪਿਤਾ ਨੂੰ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਚੰਡੀਗੜ੍ਹ ਹਮੇਸ਼ਾ ਹੀ ਮਨੀਸ਼ ਤਿਵਾੜੀ ਨੇ ਚੰਡੀਗੜ੍ਹ ਨੂੰ ਆਪਣਾ ਮੰਨਦੇ ਨੇ। ਹਾਲਾਂਕਿ ਬੀਤੇ ਦਿਨ ਜਦੋਂ ਬਾਹਰੀ ਅੰਦਰੂਨੀ ਦੀ ਗੱਲ ਚੱਲ ਰਹੀਆਂ ਸੀ ਤਾਂ ਮੈਂਬਰ ਪਾਰਲੀਮੈਂਟ ਦੋ ਦਫਾ ਜਿਹੜੇ ਚੰਡੀਗੜ੍ਹ ਤੋਂ ਰਹਿ ਚੁੱਕੇ ਨੇ ਕਿਰਨ ਖੇਰ, ਉਹਨਾਂ ਨੇ ਇਹ ਕਹਿ ਦਿੱਤਾ ਸੀ ਕਿ ਮਨੀਸ਼ ਤਿਵਾੜੀ ਕੋਈ ਬਾਹਰੀ ਨਹੀਂ, ਜਿਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰਾਂ ਦਾ ਮੂੰਹ ਬੰਦ ਹੋ ਗਿਆ। ਕਿਰਨ ਖੇਰ ਉਹਨਾਂ ਦੀ ਉਹ ਸਟੇਟਮੈਂਟ ਮਨੀਸ਼ ਤਿਵਾੜੀ ਵੱਲੋਂ ਸ਼ੇਅਰ ਵੀ ਕੀਤੀ ਗਈ ਸੀ ਕਿ ਹੁਣ ਮੈਨੂੰ ਵਿਰੋਧੀਆਂ ਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ। ਹੁਣ ਸਵਾਲ ਹੈ ਕਿ ਜਿਹੜਾ ਅੱਜ ਉਹਨਾਂ ਨੇ ਆਪਣੇ ਗਲ ਦੇ ਵਿੱਚ aam aadmi party ਤੇ ਕਾਂਗਰਸ ਪਾਰਟੀ ਦੀ ਪੱਟੀ ਕਹਿ ਲਓ, ਪਰਨਾ ਕਹਿ ਲਓ, ਉਹ ਗਲ ਵਿੱਚ ਪਾ ਕੇ ਅੱਜ ਉਹਨਾਂ ਨੇ ਚੰਡੀਗੜ੍ਹ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਗੱਠਜੋੜ ਦਾ ਮੈਂ ਉਮੀਦਵਾਰ ਹਾਂ ਤੇ ਅਸੀਂ ਜਿੱਤਣ ਦੀ ਸੰਭਾਵਨਾ ਰੱਖਦੇ ਨੇ। ਇਹ ਜਿਹੜੀ ਅੱਜ ਉਹਨਾਂ ਨੇ ਉਪਰਾਲਾ ਜਾਂ ਯਤਨ ਜਾਂ ਸਿਆਸੀ ਸੂਝ-ਬੂਝ ਦਿਖਾਈ ਹੈ, ਇਹਦਾ ਕਿੰਨਾ ਫਾਇਦਾ ਹੋਇਆ, ਕਿੰਨਾ ਨੁਕਸਾਨ, ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੰਜੇ ਟੰਡਨ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ, ਉਦੋਂ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ JP Nadda ਵਿਸ਼ੇਸ਼ ਤੌਰ ਤੇ ਪੁੱਜੇ ਸੀ। ਲੇਕਿਨ ਅੱਜ ਜਦੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮਨੀਸ਼ ਤਿਵਾੜੀ ਉਹਨਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਕੋਈ ਵੱਡਾ ਚਿਹਰਾ ਨਹੀਂ ਆਇਆ। ਹਾਲਾਂਕਿ ਉਧਰ aam aadmi party ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਹਿ ਚੁੱਕੇ ਨੇ ਕਿ ਮੈਂ ਆਪਣੀ ਉਮੀਦਵਾਰਾਂ ਦੇ ਚੋਣ ਪ੍ਰਚਾਰ ਵਾਸਤੇ ਵੀ ਜਾਵਾਂਗੇ, ਅਗਰ ਗੱਠਜੋੜ ਦੇ ਉਮੀਦਵਾਰਾਂ ਨੇ ਵੀ ਮੰਗ ਰੱਖੀ ਤੇ ਲਾਜ਼ਮੀ ਤੌਰ ਤੇ ਅਸੀਂ ਉੱਥੇ ਜਾ ਕੇ ਪ੍ਰਚਾਰ ਕਰਾਂਗੇ। ਸਾਡੇ ਇੱਕੋ ਮਕਸਦ ਆ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਤੇ ਜੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਤੇ BJP ਨੂੰ ਹਰਾਉਣਾ। ਤੇ ਦੇਖਦੇ ਹਾਂ ਕਿ ਜਦੋਂ ਪੰਜਾਬ ਦੌਰੇ ਦੇ ਦੌਰਾਨ ਅਰਵਿੰਦ ਕੇਜਰੀਵਾਲ ਆਉਣਗੇ, ਕੀ ਉਹ ਚੰਡੀਗੜ੍ਹ ਦੇ ਵਿੱਚ ਵੀ ਮਨੀਸ਼ ਤਿਵਾੜੀ ਵੱਲੋਂ ਰੱਖੀ ਗਈ ਰੈਲੀ ਦੇ ਵਿੱਚ ਸੰਬੋਧਨ ਕਰਨਗੇ ਜਾਂ ਕਾਂਗਰਸ ਪਾਰਟੀ ਦੇ ਵੱਡੇ ਨੇਤਾ ਜਿਨ੍ਹਾਂ 'ਚ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਸਮੇਤ ਹੋਰ ਲੋਕ ਵੀ ਆ ਕੇ ਮਨੀਸ਼ ਤਿਵਾੜੀ ਦੇ ਹੱਕ ਵਿੱਚ ਪ੍ਰਚਾਰ ਤੇ ਵੋਟਾਂ ਮੰਗਣਗੇ, ਚੋਣ ਰੈਲੀ ਨੂੰ ਸੰਬੋਧਨ ਕਰਨਗੇ। ਇਹ ਹਾਲੇ ਸਮਾਂ ਤੈਅ ਕਰੇਗਾ। ਹਾਲਾਂਕਿ ਚੋਣ ਸਰਗਰਮੀਆਂ ਤੇਜ਼ੀ ਨਾਲ ਹੋ ਚੁੱਕੀਆਂ ਸ਼ੁਰੂ, ਕਿਉਂਕਿ 1 ਤਰੀਕ ਨੂੰ ਵੋਟਾਂ ਤੇ ਸਮਾਂ ਘੱਟ ਰਹਿ ਗਿਆ ਤੇ ਇੱਥੇ ਜਿਹੜੀ ਲੜਾਈ ਆ ਉਹ ਸਿੱਧੀ ਦੱਸੀ ਜਾ ਰਹੀ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੰਜੇ ਟੰਡਨ, ਦੂਜੇ ਪਾਸੇ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ, ਇਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੌਜਵਾਨ ਵਕੀਲ, ਨੌਜਵਾਨ ਕੁੜੀ ਡਾਕਟਰ ਰੀਤੂ ਸਿੰਘ ਹੋਣੀ ਵੀ ਚੋਣ ਮੈਦਾਨ ਦੇ ਵਿੱਚ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਚੋਣ ਲੜਨ ਦਾ ਮਨ ਬਣਾਇਆ ਸੀ, ਲੇਕਿਨ ਉਹਨਾਂ ਦੇ ਉਮੀਦਵਾਰ ਹਰਦੀਪ ਸਿੰਘ ਬਟੇਲਾ ਮੈਦਾਨ ਹੀ ਛੱਡ ਕੇ ਨਹੀਂ ਭੱਜੇ, ਸਗੋਂ ਪਾਰਟੀ ਵੀ ਛੱਡ ਦਿੱਤੀ, ਜਿਸ ਕਰਕੇ ਬਾਅਦ ਚ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਉਹਨਾਂ ਨੇ ਚੰਡੀਗੜ੍ਹ ਤੋਂ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਇਸ ਵੇਲੇ ਚੋਣ ਮੈਦਾਨ ਦੇ ਵਿੱਚ ਤਿੰਨ ਚਿਹਰੇ ਨੇ, ਜਿਨ੍ਹਾਂ ਵਿੱਚ ਸੰਜੇ ਟੰਡਨ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਮਨੀਸ਼ ਤਿਵਾੜੀ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਡਾਕਟਰ ਰੀਤੂ ਸਿੰਘ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ। ਦੇਖਦੇ ਕਿ ਅੱਜ ਜਿਹੜਾ ਮਨੀਸ਼ ਤਿਵਾੜੀ ਹੋਣਾਂ ਨੇ ਇਹ ਕੋਸ਼ਿਸ਼ ਕੀਤੀ ਆ ਕਿ ਗਲ ਵਿੱਚ ਦੋਨਾਂ ਪਾਰਟੀਆਂ ਦੇ ਉਹਨਾਂ ਨੇ ਪੱਟੀਆਂ ਬੰਨ੍ਹ ਕੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਨੇ, ਉਹਦੇ ਨਾਲ ਕਿੰਨਾ ਫਾਇਦਾ ਮਿਲਦਾ, ਕਿੰਨਾ ਨੁਕਸਾਨ ਮਿਲਦਾ, ਜਾਂ ਫਿਰ ਸਿਆਸੀ ਤੌਰ ਤੇ ਚੰਡੀਗੜ੍ਹ ਦੇ ਵਾਸੀਆਂ ਨੂੰ ਇੱਕ ਸੁਨੇਹਾ ਦਿੱਤਾ ਕਿ ਅਸੀਂ ਇਕੱਠੇ ਹਾਂ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।